ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਗੋਲੇ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਤੇ ਨੇੜੇ ਸ਼ਹਿਰ ਵੀ ਜਿਹੜਾ ਦੋਸਤੋ ਫਰੀਦਕੋਟ ਹੈ ਜੀ। ਫਰੀਦਕੋਟ ਤੋਂ ਜਦੋਂ ਦੋਸਤੋ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਵੱਡੇ ਹਾਈਵੇ ਦੇ ਉੱਤੇ ਇਹ ਪਿੰਡ, ਠੀਕ ਹੈ ਜੀ, ਵੱਡੇ ਪਿੰਡਾਂ ਦੇ ਵਿੱਚ ਗਿਣਤੀ ਆ। ਤੇ ਇਸ ਘਰ ਦੇ ਵਿੱਚੋਂ ਕਾਫੀ ਤੁਹਾਨੂੰ ਰੂਟੀਨ ਦੇ ਵਿੱਚ ਹੀ ਪਸ਼ੂ ਦਿਖਾਉਂਦੇ ਰਹੀਦਾ। ਅੱਜ ਇਸ ਘਰ ਦੇ ਵਿੱਚੋਂ ਦੋਸਤੋ ਪੰਜ ਨਗ ਤੁਹਾਨੂੰ ਕਵਰ ਕਰਕੇ ਦਿਖਾਉਣੀ ਹੈ ਜੀ, ਜਿਹਦੇ ਵਿੱਚ ਵੈਰਾਈਟੀ ਤੁਹਾਨੂੰ ਸਾਰੀ ਮਿਲ ਜਾਣੀ ਹੈ। ਚਾਰ ਝੋਟੀਆਂ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਆ, ਠੀਕ ਹੈ, ਤੇ ਇੱਕ ਬੂਰੀ ਨੀਲੀ ਰਾਵੀ ਨਸਲ ਦੇ ਵਿੱਚ ਆ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਕੱਲੀ ਕੱਲੀ ਨੂੰ ਤੋੜ ਕੇ ਦੇਖ ਲਾਂਗੇ। ਬਾਕੀ ਥਣ ਥੁਣ ਐਨ ਤੁਹਾਨੂੰ ਸਾਰੀ ਤਸੱਲੀ ਕਰਾ ਦੂੰਗਾ। ਚਾਰ ਛੋਟੀਆਂ ਕੱਟੀਆਂ ਹੋਣਗੀਆਂ ਤੇ ਇੱਕ ਇਹਨਾਂ ਦੇ ਵਿੱਚ ਦੋਸਤੋ ਵੱਡੀ ਝੋਟੀ ਆ, ਠੀਕ ਹੈ। ਬਾਕੀ ਗੱਲਬਾਤ ਸਾਰੀ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ, ਪਿੰਡ ਆਪਣਾ ਗੋਲੇ, ਠੀਕ ਹੈ।
ਨਾਂ ਕੁਲਵੰਤ ਹੈ ਜੀ, ਪਿੰਡ ਗੋਲੇ ਵਾਲਾ।
ਅੱਛਾ, ਵਪਾਰ ਤੌਰ ਤੇ ਪਸ਼ੂ ਆਈ ਜਾਂਦੇ ਆਪਣੇ ਕੋਲ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸਭ ਤੋਂ ਛੋਟੀ ਕੱਟੀ ਕਿਹੜੀ ਇਹਨਾਂ 'ਚ? ਇਹੀ ਹੈ?
ਆਹ ਵਾਲੀ, ਹਾਂਜੀ।
ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਹੋਊਗੀ ਸੱਤ ਅੱਠ ਮਹੀਨੇ ਦੀ ਜੀ।
ਸੱਤ ਅੱਠ ਮਹੀਨੇ ਦੀ। ਖੋਲ ਖਾਣ ਲਿਆ, ਛੇਤੀ ਛੇਤੀ ਗਿੜੇ ਕਢਾ ਦੇਣੇ ਆ, ਟਾਈਮ ਥੋੜਾ ਹੀ ਆ, ਪਸ਼ੂ ਸਾਰੇ ਕਵਰ ਕਰਨੇ ਆ।
ਆ ਜਾ ਆ ਜਾ ਕਰਮਾ ਲਈਏ। ਹਾਂ ਹਾਂ
ਤੇ ਥਣ ਥੁਣ ਦੋਸਤੋ ਵੈਸੇ ਤੁਹਾਨੂੰ ਸਾਰੇ ਦਿਖਾ ਦੇਣੇ। ਤੇ ਪੈਰ ਇਹਦੇ ਤੇ ਦੋ ਚਿੱਟੇ ਕਿ ਚਾਰ ਚਿੱਟੇ?
ਹਾਂਜੀ, ਦੋ ਆ, ਦੋ ਆ, ਦੋ ਜੀ ਬਿਲਕੁਲ।
ਦੋ ਚਿੱਟੇ ਆ ਦੋਸਤੋ। ਕਿੰਨੀ, ਨੌ ਮਹੀਨੇ ਉਮਰ ਆ?
ਹਾਂ, ਹੈਗੀ ਆ ਅੱਠ ਨੌ ਮਹੀਨੇ, ਸੱਤ ਮਹੀਨੇ।
ਅੱਠ ਨੌ ਮਹੀਨੇ ਦੋਸਤੋ ਉਮਰ ਹੈ। ਤੇ ਬਾਕੀ ਲਿੱਸੀ ਆ ਥੋੜੀ ਜਿਹੀ ਕੱਟੀ, ਜਦੋਂ ਸਾਂਭ ਗਈ ਰਾਜੀ ਹੋ ਗਈ ਤਾਂ ਕੱਟੀ ਬਹੁਤ ਸੋਹਣੀ ਬਣ ਜਾਣੀ ਹੈ। ਫੇਸ ਕੁਆਲਿਟੀ ਚੰਗੀ ਆ, ਅੱਖਾਂ ਦੋਵੇਂ ਨੀਲੀਆਂ। ਤੇ ਲੈ ਚੱਲ ਬਾਈ, ਲੈ ਚੱਲ, ਲੈ ਚੱਲ।
ਆ ਜਾ।
ਥਣ ਦੋਸਤੋ ਤੁਹਾਨੂੰ ਦਿਖਾ ਦਿੰਨਾ, ਠੀਕ ਹੈ। ਅੱਠ ਤੋਂ ਨੌ ਕੁ ਮਹੀਨੇ ਬਾਈ ਕਹਿੰਦਾ ਉਮਰ ਹੋਊਗੀ, ਠੀਕ ਹੈ ਜੀ। ਸੋਹਣੇ ਢਾਂਚੇ ਦੇ ਵਿੱਚ ਆ ਇਹ, ਲਿੱਸੀ ਹੈਗੀ ਆ, ਜਦੋਂ ਲਿੱਸਾ ਪਾਣਾ ਚੱਕਿਆ ਗਿਆ ਇਹਦਾ ਰਾਜੀ ਹੋ ਗਈ ਤਾਂ ਕੱਟੀ ਸੋਹਣੀ ਬਣ ਜਾਣੀ ਹੈ। ਉਮਰ ਛੋਟੀ ਆ, ਥਣ ਛੋਟੇ ਆ, ਵੈਸੇ ਚਾਰੇ ਥਣ ਨਿਖੜਵੇ ਹੋਣਗੇ। ਤੇ ਰੇਟ ਦੱਸੀ ਚੱਲੀ ਨਾਲ ਨਾਲ,
ਰੇ ਫੋਨ ਤੇ ਜੀ।
ਰੇਟ ਫੋਨ ਤੇ ਕਰਨਾ ਯਾਰ, ਦੱਸ ਦਈਏ ਜਿਹਨੂੰ ਲੋੜ ਹੋਊ ਅਗਲੇ ਨੂੰ ਹੈ।
ਹਾਂਜੀ ਹਾਂਜੀ, ਫੋਨ ਤੇ। ਨਹੀਂ ਨਹੀਂ, ਕੋਈ ਨਾ, ਪੁੱਛਣਾ ਤਾਂ ਫਿਰ ਵੀ ਉਹਨਾਂ ਦਾ ਰੇਟ ਤਾਂ।
ਅੱਛਾ ਅੱਛਾ ਦੋਸਤੋ, ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਹਾਂ,
ਝੋਟੀ ਵੀ ਖੋਲ ਲਿਆਈ। ਕਿੰਨੇ ਟਾਈਮ ਦੀ ਹੋ ਗਈ ਇਹ?
ਦੋ ਸਾਲ ਦੀ।
ਦੋਵਾਂ ਸਾਲਾਂ ਦੀ ਹੈ, ਠੀਕ ਹੈ ਦੋਸਤੋ।
ਹਾਂਜੀ,
ਚਾਰੇ ਪੈਰਾਂ ਤੇ ਮਾਰਕਿੰਗ, ਫੇਸ ਸਾਰਾ ਵਾਈਟ, ਸਿੰਗ ਕੁੰਡਿਆਂ ਦੀ ਹੈ, ਠੀਕ ਹੈ, ਅੱਖਾਂ ਦੋਵੇਂ ਨੀਲੀਆਂ। ਇਹ ਵੀ ਕੱਟੀ ਥੋੜੀ ਜਿਹੀ ਝੋਟੀ ਲਿੱਸੀ ਆ, ਜਦੋਂ ਰਾਜੀ ਹੋ ਗਈ, ਥੋੜਾ ਜਿਹਾ ਹੋਰ ਕੱਦ ਕਰ ਗਈ, ਹੋਰ ਚਾਰਾਂ ਪੰਜਾਂ ਮਹੀਨਿਆਂ ਤੱਕ ਦੋਸਤੋ ਇਹ ਝੋਟੀ ਆਸ ਵੀ ਲੱਗ ਜਾਣੀ ਹੈ, ਠੀਕ ਹੈ ਬਈ। ਲੈ ਚੱਲ, ਲੈ ਚੱਲ। ਸਿੰਗ ਬਿਲਕੁਲ ਛੋਟੇ ਹੋਣਗੇ, ਕੁੰਡੇ ਹੋਣਗੇ, ਠੀਕ ਹੈ ਜੀ। ਸੋਹਣੇ ਢਾਂਚੇ ਦੇ ਵਿੱਚ ਝੋਟੀ ਹੈ ਤੁਹਾਨੂੰ ਦਿਖਾ ਰਿਹਾ। ਉਮਰੋਂ ਦੋ ਸਾਲ ਦੱਸਦਾ ਬਾਈ। ਥਣ ਚਾਰੇ ਨਿਖੜਵੇ ਆ, ਥਣ ਦਾ ਸਾਈਜ਼ ਬਿਲਕੁਲ ਬਰਾਬਰ ਦਾ, ਚਾਰੇ ਪੈਰਾਂ ਤੇ ਬਿਲਕੁਲ ਨਾਰਮਲ ਜੀ ਮਾਰਕਿੰਗ ਹੋਊਗੀ। ਸੋਹਣੇ ਢਾਂਚੇ ਦੇ ਵਿੱਚ ਝੋਟੀ ਦੋ ਸਾਲ ਦੀ ਤੁਹਾਨੂੰ ਦਿਖਾਈ ਹੈ, ਠੀਕ ਹੈ। ਰੇਟ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਤੀਜੇ ਨੰਬਰ ਵਾਲੀ ਵੀ ਖੋਲ ਲੈ, ਲੈ ਆ, ਲੈ ਆ। ਬੱਚਾ ਦੋਸਤੋ ਇਹ ਵੀ ਬਹੁਤ ਸੋਹਣਾ ਤੁਹਾਨੂੰ ਦਿਖਾਉਣਾ ਅੱਜ, ਠੀਕ ਹੈ। ਸੋਹਣੇ ਢਾਂਚੇ ਦੇ ਵਿੱਚ ਇਹ ਥੋੜਾ ਜਿਹਾ ਰਾਜੀ ਹੈ, ਬਾਕੀ ਕੱਟੀਆਂ ਨਾਲੋਂ ਸਾਰੀਆਂ ਨਾਲੋਂ ਰਾਜੀ ਹੈ। ਅੱਖਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਾੜੇ ਮਾੜੇ ਨਿਸ਼ਾਨ ਹੈਗੇ ਆ, ਠੀਕ ਹੈ। ਹੋ ਸਕਦਾ ਵੀਡੀਓ 'ਚ ਤੁਹਾਨੂੰ ਨਾ ਦਿਸੇ, ਪਰ ਜਦੋਂ ਅੱਖੀ ਆ ਕੇ ਇੱਥੇ ਦੇਖੋਗੇ ਤਾਂ ਤੁਹਾਨੂੰ ਮਾੜੇ ਮਾੜੇ ਨਿਸ਼ਾਨ ਜਿਹੜੇ ਅੱਖਾਂ ਦੇ ਵਿੱਚ ਦਿਖਾਈ ਦੇਣਗੇ। ਚਾਰੇ ਪੈਰਾਂ ਤੇ ਦੋਸਤੋ ਮਾਰਕਿੰਗ ਚੈੱਕ ਕਰ ਲਓ ਜੀ। ਸੋਹਣੇ ਢਾਂਚੇ ਦੇ ਵਿੱਚ ਇਹ ਕੱਟੀ ਰਾਜੀ ਹੈ, ਬਰੀਕੀਆਂ ਦੇ ਵਿੱਚ ਚੰਗੀ ਹੈ। ਉਮਰੋਂ ਬਾਈ ਕਿੰਨੀ ਹੋਊਗੀ?
ਹੋਊਗੀ ਗਿਆਰਾਂ ਮਹੀਨਿਆਂ ਦੀ, ਸਾਲ ਦੀ ਬਸ।
ਅੱਛਾ, ਸਾਲ ਤੋਂ ਗਿਆਰਾਂ ਕੁ ਮਹੀਨਿਆਂ ਦੀ ਹੈ।
ਹਾਂ,
ਠੀਕ ਹੈ। ਚਾਰੇ ਪੈਰਾਂ ਤੇ ਦੋਸਤੋ ਮਾਰਕਿੰਗ ਦੇਖੋ, ਸੋਹਣੇ ਢਾਂਚੇ ਦੇ ਵਿੱਚ ਹੈ ਇਹ ਝੋਟੀ। ਲੈ ਚੱਲ ਬਾਈ। ਥਣ ਦੋਸਤੋ ਦਿਖਾ ਦਿੰਨਾ। ਵੈਸੇ ਥਣ ਇੱਥੇ ਸਾਰੀਆਂ ਪਸ਼ੂਆਂ ਦੇ ਜਿਹੜੇ ਸਾਰੀਆਂ ਕੱਟੀਆਂ ਦੇ ਇਹਨਾਂ ਦੇ ਸਾਫ ਸੁਥਰੇ ਹੋਣਗੇ। ਆਪ ਵੀ ਵੀਰ ਹੋਣੀ ਪੂਰੀ ਤਸੱਲੀ ਕਰਕੇ ਦੋਸਤੋ ਪਸ਼ੂ ਨੂੰ ਖਰੀਦਦੇ ਆ। ਠੀਕ ਹੈ, ਲੈ ਚੱਲ ਲੈ ਚੱਲ। ਇੱਕ ਸਾਲ ਗਿਆਰਾਂ ਮਹੀਨੇ ਇੱਥੇ ਕਿਤੇ ਦੋਸਤੋ ਇਹਦੀ ਉਮਰ ਹੈ। ਠੀਕ ਹੈ, ਇਹ ਦੋਸਤੋ ਤੀਜੇ ਨੰਬਰ ਤੇ ਤੁਹਾਨੂੰ ਦਿਖਾਈ ਹੈ। ਰੇਟ ਇਹਦਾ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਟੋਟਲੀ ਸਾਰੇ ਪਸ਼ੂਆਂ ਦਾ ਜਿਹੜਾ ਰੇਟ ਬਾਈ ਹੁਣੀ ਕਹਿੰਦੇ ਵੀ ਫੋਨ ਤੇ ਉੱਤੇ ਤੈਅ ਕਰਾਂਗੇ। ਤੇ ਖੋਲਿਆ ਖੋਲਿਆ ਨੂੰ ਵੀ, ਚੌਥੇ ਨੰਬਰ ਵਾਲੀ ਨੂੰ ਵੀ ਖੋਲਿਆ। ਇਹ ਦੋਸਤੋ ਚੌਥੇ ਨੰਬਰ ਤੇ ਤੁਹਾਨੂੰ ਦਿਖਾਉਣਾ। ਉਮਰ ਦੱਸਦੀ ਬਾਈ ਕਿੰਨੀ ਹੈ ਇਹਦੀ?
ਦਸ ਮਹੀਨੇ ਦੀ।
ਦਸਾਂ ਮਹੀਨਿਆਂ ਦੀ ਹੈ।
ਹਾਂਜੀ,
ਠੀਕ ਹੈ, ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। ਦਸ ਮਹੀਨੇ ਉਮਰ, ਸੋਹਣੇ ਢਾਂਚੇ ਦੇ ਵਿੱਚ ਹੈ।
ਹਾਂ, ਨੌ ਦਸ ਮਹੀਨੇ ਬਸ।
ਵੀ ਕੱਟੀ ਲਿੱਸੀ ਹੈ ਥੋੜੀ ਜਿਹੀ, ਰਾਜੀ ਹੋ ਗਈ ਤਾਂ ਸੋਹਣੀ ਝੋਟੀ ਬਣ ਜਾਣੀ ਹੈ। ਦਸ ਮਹੀਨੇ ਉਮਰ ਮੰਨ ਲਓ। ਠੀਕ ਹੈ, ਮਾਰਕਿੰਗ ਸਾਰੀ ਆ ਗਈ ਹੈ, ਪ੍ਰੋਪਰ ਮਾਰਕਿੰਗ ਹੈਗੀ ਹੈ, ਫੇਸ ਕੁਆਲਿਟੀ ਚੰਗੀ ਹੈ ਤੇ ਸਿੰਗ ਹਜੇ ਉਮਰ ਛੋਟੀ, ਉਮਰ ਦੇ ਹਿਸਾਬ ਨਾਲ ਗਲਾਈ ਚ ਕਰਨਾ। ਲੈ ਚੱਲ ਬਾਈ। ਇਹ ਦੋਸਤੋ ਚੌਥੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ। ਰੇਟ ਇਹਨਾਂ ਸਾਰੇ ਪਸ਼ੂਆਂ ਦਾ ਹੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਠੀਕ ਹੈ, ਥਣ ਚਾਰੇ ਨਿਖੜਵੇ ਹੋਣਗੇ, ਥਣ ਦਾ ਸਾਈਜ਼ ਦੇਖ ਲਓ। ਠੀਕ ਹੈ, ਸਾਰੇ ਪਸ਼ੂਆਂ ਦੇ ਸਾਫ ਸੁਥਰੇ ਹੋਣਗੇ ਥਣ। ਇਹ ਦੋਸਤੋ ਚੌਥੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ। ਦਸ ਕੁ ਮਹੀਨੇ ਉਮਰ ਦੱਸਦਾ ਬਾਈ। ਠੀਕ ਹੈ, ਸਾਂਭਣ ਵਾਲੀ ਇਹ ਕੱਟੀ ਜਦੋਂ ਸਾਂਭ ਗਈ ਤਾਂ ਸੋਹਣੀ ਤਿਆਰ ਹੋ ਜਾਣੀ ਹੈ ਇਹ ਵੀ। ਬੰਦ ਬੰਦ ਬਾਈ, ਲੈ ਆ। ਬੂਰੀ ਤੇ ਵੀ ਆ ਜਾ। ਕਿੰਨੇ ਟਾਈਮ ਦੀ ਹੋ ਗਈ ਬੂਰੀ?
ਹਾਂਜੀ,
ਕਿੰਨੇ ਟਾਈਮ ਦੀ ਹੋ ਗਈ?
ਇਹ ਵੀ ਦਸ ਗਿਆਰਾਂ ਮਹੀਨੇ ਦੀ ਹੋਣੀ ਹੈ।
ਠੀਕ ਹੈ, ਤੋ ਦੋਸਤੋ ਕੁਆਲਿਟੀ ਚੈੱਕ ਕਰੋ ਜੀ ਬੂਰੀ ਦੀ। ਬੱਗੀ ਮੁੱਛ ਦੇ ਵਿੱਚ ਹੈ ਜੀ, ਅੱਖਾਂ ਦੋਵੇਂ ਨੀਲੀਆਂ, ਪਿਛਲੇ ਪੈਰਾਂ ਤੇ ਮਾਰਕਿੰਗ, ਸਿੰਗ ਵੈਸੇ ਕਾਫੀ ਮੋੜ ਲਿਆ ਇਹਨੇ। ਠੀਕ ਹੈ, ਉਮਰ ਦੇ ਹਿਸਾਬ ਨਾਲ ਦੋਸਤੋ ਇਹਨੇ ਗੋਲ ਕਰ ਜਾਣਾ। ਰੰਗ ਰੁੰਗ ਕਰਮ ਵਾਲੀ ਦਾ ਬੜਾ ਸੋਹਣਾ ਇਹਦਾ। ਠੀਕ ਹੈ ਜੀ, ਕੱਟੀਆਂ ਮੈਂ ਪਹਿਲਾਂ ਦੱਸਿਆ ਥੋੜ੍ਹੀਆਂ ਥੋੜੀਆਂ ਲਿੱਸੀਆਂ ਹੋਣਗੀਆਂ, ਛੋਟੀ ਉਮਰ ਦੀਆਂ। ਵੈਸੇ ਜਦੋਂ ਸਾਂਭ ਗਈਆਂ ਕੱਟੀਆਂ ਇਹ ਸੋਹਣੀਆਂ ਤਿਆਰ ਹੋ ਜਾਣਗੀਆਂ। ਫੇਸ ਕੁਆਲਿਟੀ ਚੰਗੀ ਹੈ। ਦਸ ਗਿਆਰਾਂ ਮਹੀਨੇ ਬਾਈ ਉਮਰ ਦੱਸਦਾ, ਸੋਹਣੇ ਢਾਂਚੇ ਦੇ ਵਿੱਚ ਹੈ, ਬਾਕੀ ਰੰਗ ਰੁੰਗ ਸੋਹਣਾ, ਪਿਛਲੇ ਪੈਰਾਂ ਤੇ ਮਾਰਕਿੰਗ, ਥਣ ਚਾਰੇ ਨਿਖੜਵੇ ਹੋਣਗੇ। ਠੀਕ ਹੈ ਜੀ, ਵੈਸੇ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਸਾਰੇ ਪਸ਼ੂਆਂ ਦੇ ਇੱਥੇ ਤੁਹਾਨੂੰ ਸਾਫ਼ ਸੁਥਰੇ ਨਾਲ ਥਣ ਮਿਲਣਗੇ। ਠੀਕ ਹੈ, ਇਹ ਪੰਜਵੇਂ ਨੰਬਰ ਤੇ ਦੋਸਤੋ ਤੁਹਾਨੂੰ ਦਿਖਾਈ ਹੈ ਬੂਰੀ ਕੱਟੀ। ਰੇਟ ਇਹਨਾਂ ਸਾਰੇ ਪਸ਼ੂਆਂ ਦਾ ਹੀ ਜਿਹੜਾ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਨੰਬਰ ਵਾਈਜ਼ ਤੁਹਾਨੂੰ ਸਾਰੇ ਪਸ਼ੂ ਦੱਸਦੇ ਆ, ਜਿਹੜਾ ਪਸ਼ੂ ਤੁਹਾਨੂੰ ਜਚੇ ਉਹਦੀ ਨਿਰਖ ਪਰਖ ਕਰਕੇ ਆਪ ਤੁਸੀਂ ਇੱਥੇ ਆ ਕੇ ਖਰੀਦ ਸਕਦੇ ਹੋ। ਰੇਟ ਫਿਰ ਇਹਨਾਂ ਦੇ ਜਾਇਜ਼ ਹੀ ਹੋਣਗੇ।
ਚਾਹੇ ਜੀ ਹੋ ਗਈ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ।